ਸਤਿ ਸ਼੍ਰੀ ਅਕਾਲ ਜੀ, stories classic ਵਿੱਚ ਸਵਾਗਤ ਹੈ। ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅਤੇ ਦੋਸਤੋ, ਅਸੀਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਹੋਰ ਨਵੀਂ ਅਤੇ ਦਿਲਚਸਪ ਕਹਾਣੀ ਲੈ ਕੇ। ਉਮੀਦ ਹੈ ਬਾਕੀ ਕਹਾਣੀਆਂ ਦੀ ਤਰ੍ਹਾਂ ਤੁਹਾਨੂੰ ਇਹ ਕਹਾਣੀ ਵੀ ਬਹੁਤ ਪਸੰਦ ਆਵੇਗੀ ਅਤੇ ਤੁਸੀਂ ਅੱਗੇ ਵੀ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸ਼ੁਰੂ ਕਰਦੇ ਹਾਂ ਦੋਸਤੋ ਆਪਾਂ ਅੱਜ ਦੀ ਕਹਾਣੀ। ਪ੍ਰੀਤਮ ਸਿੰਘ ਜੀ ਦੀਆਂ ਨੂੰਹਾਂ ਸਾਰਾ ਦਿਨ ਇੰਸਟਾਗਰਾਮ ਚਲਾਉਂਦੀਆਂ ਰਹਿੰਦੀਆਂ ਤੇ ਗਾਣੇ ਸੁਣਦੀਆਂ ਰਹਿੰਦੀਆਂ। ਜਦੋਂ ਪ੍ਰੀਤਮ ਸਿੰਘ ਜੀ ਉਹਨਾਂ ਨੂੰ ਰੋਕਦੇ ਤਾਂ ਉਹ ਭੜਕ ਕੇ ਕਹਿੰਦੀਆਂ ਕਿ ਬੁੱਢਿਆ ਚੁੱਪ ਕਰਕੇ ਬੈਠਾ ਰਹਿ। ਉਹ ਚੁੱਪ ਕਰਕੇ ਬੈਠ ਜਾਂਦੇ, ਕਿਉਂਕਿ ਪੁੱਤ ਵੀ ਨਲਾਇਕ ਸਨ। ਇੱਕ ਦਿਨ ਪ੍ਰੀਤਮ ਸਿੰਘ ਨੇ ਦੇਖਿਆ ਕਿ ਉਹਨਾਂ ਦੀਆਂ ਨੂੰਹਾਂ ਉਹਨਾਂ ਦੀ 14 ਸਾਲ ਦੀ ਬੇਟੀ ਤੋਂ ਜ਼ਬਰਦਸਤੀ ਡਾਂਸ ਕਰਵਾ ਰਹੀਆਂ ਸੀ, ਇੰਸਟਾਗਰਾਮ ਤੇ ਰੀਲ ਬਣਾ ਰਹੀਆਂ ਸੀ ਤੇ ਬੱਚੀ ਰੋਂਦੇ ਹੋਏ ਕਹਿੰਦੀ, ਭਾਬੀ ਮੈਨੂੰ ਰੱਬ ਤੋਂ ਡਰ ਲੱਗਦਾ ਹੈ, ਅਜਿਹਾ ਨਾ ਕਰੋ। ਜਦੋਂ ਪ੍ਰੀਤਮ ਸਿੰਘ ਨੇ ਦੇਖਿਆ ਤਾਂ ਨੂੰਹ ਨੂੰ ਬਹੁਤ ਝਿੜਕਿਆ ਤੇ ਜਦੋਂ ਬੇਟੇ ਘਰੇ ਆਏ ਤਾਂ ਉਹਨਾਂ ਨੇ ਬਾਪ ਨੂੰ ਬਹੁਤ ਮਾਰਿਆ ਤੇ ਘਰ ਤੋਂ ਕੱਢ ਦਿੱਤਾ। ਤੇ ਫਿਰ ਰਾਤ ਨੂੰ ਸਾਰੀ ਰਾਤ ਹੀ ਨਾਚ ਗਾਣਾ ਚੱਲਦਾ ਰਿਹਾ ਤੇ ਜਦੋਂ ਸੁਬਾਹ ਅੱਖ ਖੁੱਲ੍ਹੀ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਰੱਬ ਨੇ। ਪ੍ਰੀਤਮ ਸਿੰਘ ਜੀ ਬਹੁਤ ਹੀ ਧਾਰਮਿਕ ਖਿਆਲਾਂ ਵਾਲੇ ਵਿਅਕਤੀ ਸਨ ਅਤੇ ਉਹ ਹਰ ਰੋਜ਼ ਪਾਠ ਕਰਦੇ ਸੀ। ਇੱਕ ਦਿਨ ਜਿਵੇਂ ਹੀ ਪ੍ਰੀਤਮ ਸਿੰਘ ਜੀ ਦੇ ਪਾਠ ਕਰਨ ਦਾ ਸਮਾਂ ਹੋਇਆ, ਉਹ ਘਰ ਦੇ ਅੰਦਰ ਆਏ ਤਾਂ ਨੂੰਹਾਂ ਦੇ ਕਮਰਿਆਂ ਵਿੱਚੋਂ ਗਾਣਿਆਂ ਦੀਆਂ ਆਵਾਜ਼ਾਂ ਸੁਣਾਈ ਦੇ ਰਹੀਆਂ ਸੀ। ਉਹਨਾਂ ਦੇ ਮੱਥੇ ਉੱਤੇ ਤਿਊੜੀਆਂ ਪੈ ਗਈਆਂ। ਸਿੱਧਾ ਪੈਰ ਦਰਵਾਜ਼ੇ ਦੇ ਅੰਦਰ ਰੱਖਿਆ ਤੇ ਛੋਟੀ ਬੇਟੀ ਨੂੰ ਬੁਲਾਉਣ ਲੱਗੇ, ਜੋ ਛੇਤੀ ਹੀ ਆਪਣੀ ਵੱਡੀ ਭਾਬੀ ਦੇ ਕਮਰੇ ਵਿੱਚੋਂ ਬਾਹਰ ਨਿਕਲੀ। ਚਿਹਰੇ ਉੱਤੇ ਪਸੀਨਾ ਝਲਕ ਰਿਹਾ ਸੀ, ਸਾਹ ਚੜ੍ਹਿਆ ਹੋਇਆ ਸੀ। ਤਾਂ ਪ੍ਰੀਤਮ ਸਿੰਘ ਨੇ ਪੁੱਛਿਆ ਕਿ ਪ੍ਰੀਤ ਪੁੱਤ, ਤੂੰ ਕੀ ਕਰ ਰਹੀ ਸੀ? ਕਹਿਣ ਲੱਗੀ, ਕੁਝ ਨਹੀਂ ਪਾਪਾ। ਉਹ ਬਹੁਤ ਘਬਰਾਈ ਹੋਈ ਲੱਗ ਰਹੀ ਸੀ। ਪ੍ਰੀਤ 14 ਸਾਲਾਂ ਦੀ ਸੀ। ਪ੍ਰੀਤਮ ਸਿੰਘ ਜੀ ਦੀ ਪਤਨੀ ਦੇ ਦੇਹਾਂਤ ਨੂੰ 4 ਸਾਲ ਹੋ ਚੁੱਕੇ ਸਨ। ਦੋਵੇਂ ਬੇਟੇ ਜਵਾਨ ਸੀ ਅਤੇ ਵਿਆਹੇ ਹੋਏ ਸੀ। ਹਾਲਾਂਕਿ ਪ੍ਰੀਤਮ ਸਿੰਘ ਜੀ ਦੀ ਬਹੁਤ ਕੋਸ਼ਿਸ਼ ਸੀ ਕਿ ਦੋਵੇਂ ਬੇਟਿਆਂ ਦਾ ਵਿਆਹ ਚੰਗੇ ਪਰਿਵਾਰਾਂ ਵਿੱਚ ਕਰਨ ਅਤੇ ਕੁੜੀਆਂ ਵੀ ਧਾਰਮਿਕ ਖਿਆਲਾਂ ਵਾਲੀਆਂ ਤੇ ਸਿਆਣੀਆਂ ਮਿਲ ਜਾਣ ਤੇ ਪਾਠ ਪੂਜਾ ਵਿੱਚ ਧਿਆਨ ਲਾਉਂਦੀਆਂ ਹੋਣ, ਤਾਂ ਕਿ ਘਰ ਵਿੱਚ ਧਾਰਮਿਕ ਮਾਹੌਲ ਬਣ ਸਕੇ। ਪਰ ਦੋਵੇਂ ਬੇਟਿਆਂ ਨੇ ਜ਼ਿੱਦ ਕਰਕੇ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਸੀ। ਕੁੜੀਆਂ ਕਾਫੀ ਮਾਡਰਨ ਤੇ ਫੈਸ਼ਨੇਬਲ ਸੀ। ਸਹੁਰੇ ਦੀ ਕੋਈ ਇੱਜ਼ਤ ਨਹੀਂ ਕਰਦੀਆਂ ਸੀ। ਅਮੀਰ ਘਰਾਂ ਤੋਂ ਆਈਆਂ ਸੀ, ਇਸ ਲਈ ਬਹੁਤ ਸਾਰਾ ਦਾਜ ਵੀ ਲੈ ਕੇ ਆਈਆਂ ਸੀ, ਪਰ ਸੰਸਕਾਰ ਦੇ ਨਾਮ ਤੇ ਕੁਝ ਵੀ ਨਹੀਂ ਸਿੱਖਿਆ ਸੀ। ਉਹਨਾਂ ਦੇ ਵਿੱਚ ਬਦਤਮੀਜ਼ੀ ਇੰਨੀ ਕੁੱਟ-ਕੁੱਟ ਕੇ ਭਰੀ ਹੋਈ ਸੀ, ਜਿਸ ਨੂੰ ਉਹ ਕੌਨਫੀਡੈਂਸ ਦਾ ਨਾਮ ਦਿੰਦੀਆਂ ਸੀ। ਛੋਟੀ ਬੇਟੀ ਪ੍ਰੀਤ ਵੀ ਜ਼ਿਆਦਾ ਸਮਾਂ ਆਪਣੀਆਂ ਭਾਬੀਆਂ ਦੇ ਨਾਲ ਗੁਜ਼ਾਰਦੀ, ਪਰ ਅਕਸਰ ਪ੍ਰੀਤਮ ਸਿੰਘ ਜੀ ਨੇ ਇਹ ਗੱਲ ਨੋਟ ਕੀਤੀ ਸੀ ਕਿ ਉਹ ਬਹੁਤ ਘਬਰਾਈ ਹੋਈ ਰਹਿੰਦੀ ਹੈ, ਹਰ ਸਮੇਂ ਡਰੀ ਸਹਿਮੀ ਘਬਰਾਈ ਘਬਰਾਈ ਲੱਗਦੀ ਹੈ।
ਕਈ ਵਾਰ ਪ੍ਰੀਤਮ ਸਿੰਘ ਜੀ ਨੇ ਇਸ ਦੀ ਵਜ੍ਹਾ ਵੀ ਪ੍ਰੀਤ ਨੂੰ ਪੁੱਛਣੀ ਚਾਹੀ, ਪਰ ਉਹ ਮੰਨੀ ਨਹੀਂ ਤੇ ਕੁਝ ਨਹੀਂ ਦੱਸਦੀ ਸੀ। ਇੱਕ ਦਿਨ ਪ੍ਰੀਤਮ ਸਿੰਘ ਜੀ ਆਪਣੇ ਕਮਰੇ ਵਿੱਚ ਬੈਠੇ ਪਾਠ ਕਰ ਰਹੇ ਸੀ। ਜਦੋਂ ਉਹਨਾਂ ਨੇ ਉੱਚੀ ਆਵਾਜ਼ ਵਿੱਚ ਗਾਣਿਆਂ ਦੀ ਆਵਾਜ਼ ਸੁਣੀ ਤਾਂ ਉਹਨਾਂ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਪਾਠ ਕੀਤਾ ਤੇ ਬਾਹਰ ਆਏ ਤੇ ਵੇਖਿਆ ਵੱਡੀ ਨੂੰਹ ਲਿਪਸਟਿਕ ਲਗਾ ਕੇ, ਮੇਕਅਪ ਕਰਕੇ, ਵਾਲ ਖੋਲ੍ਹ ਕੇ ਇੰਸਟਾਗਰਾਮ ਉੱਤੇ ਰੀਲ ਬਣਾ ਰਹੀ ਸੀ। ਇਹ ਦੇਖ ਕੇ ਪ੍ਰੀਤਮ ਸਿੰਘ ਜੀ ਨੂੰ ਬਹੁਤ ਗੁੱਸਾ ਆਇਆ। ਉਹ ਕਹਿਣ ਲੱਗੇ, ਇਹ ਤੂੰ ਕੀ ਕਰ ਰਹੀ ਹੈ ਨਵਨੀਤ? ਤੈਨੂੰ ਸ਼ਰਮ ਨਹੀਂ ਆਉਂਦੀ ਇਹ ਸਭ ਕੁਝ ਕਰਦੀ ਹੋਈ ਨੂੰ? ਉਹ ਕਹਿਣ ਲੱਗੀ, ਇਸ ਵਿੱਚ ਸ਼ਰਮ ਵਾਲੀ ਕਿਹੜੀ ਗੱਲ ਹੈ ਪਾਪਾ ਜੀ, ਸਾਰੀ ਦੁਨੀਆ ਇਸ ਤਰ੍ਹਾਂ ਦੀਆਂ ਵੀਡੀਓ ਪਾ ਕੇ ਪੈਸੇ ਕਮਾ ਰਹੀ ਹੈ। ਹਜ਼ਾਰਾਂ ਲੋਕ ਲਾਈਕ ਕਰਦੇ ਨੇ ਮੇਰੀ ਵੀਡੀਓ ਅਤੇ ਕਮੈਂਟ ਕਰਦੇ ਨੇ, ਮੇਰੀਆਂ ਤਾਰੀਫਾਂ ਕਰਦੇ ਨੇ। ਪ੍ਰੀਤਮ ਸਿੰਘ ਜੀ ਕਹਿਣ ਲੱਗੇ, ਬੇਟਾ, ਇਹ ਸਭ ਗੁਨਾਹ ਹੈ ਤੇ ਰੱਬ ਵੀ ਇਸ ਲਈ ਨਾਰਾਜ਼ ਹੁੰਦਾ ਹੈ। ਉਹ ਕਹਿਣ ਲੱਗੀ, ਪਾਪਾ, ਜ਼ਿਆਦਾ ਪਾਠ ਨਾ ਪੜ੍ਹਾਓ ਸਾਨੂੰ, ਅਸੀਂ ਤੁਹਾਨੂੰ ਕਦੇ ਰੋਕਿਆ ਹੈ? ਤੁਸੀਂ ਆਪਣੀ ਮਰਜ਼ੀ ਦੀ ਜ਼ਿੰਦਗੀ ਗੁਜ਼ਾਰਦੇ ਹੋ ਤੇ ਸਾਨੂੰ ਆਪਣੀ ਮਰਜ਼ੀ ਦੀ ਗੁਜ਼ਾਰਨ ਦਿਓ। ਇਹ ਕਹਿਣ ਤੋਂ ਬਾਅਦ ਉਹ ਆਪਣੇ ਕਮਰੇ ਵਿੱਚ ਚਲੀ ਗਈ। ਪ੍ਰੀਤਮ ਸਿੰਘ ਜੀ ਤਾਂ ਹੱਕਾ ਬੱਕਾ ਹੀ ਰਹਿ ਗਿਆ ਆਪਣੀ ਨੂੰਹ ਨੂੰ ਦੇਖ ਕੇ। ਕਿੰਨੀ ਬਦਤਮੀਜ਼ ਕੁੜੀ ਹੈ, ਇਸ ਨੂੰ ਤਾਂ ਸਹੁਰੇ ਨਾਲ ਗੱਲ ਕਰਨ ਦੀ ਵੀ ਤਮੀਜ਼ ਨਹੀਂ ਹੈ। ਫਿਰ ਉਹਨਾਂ ਨੇ ਸੋਚਿਆ ਕਿ ਰਾਤ ਨੂੰ ਜਦੋਂ ਉਹਨਾਂ ਦਾ ਬੇਟਾ ਗੁਰਜੰਟ ਆਵੇਗਾ ਤਾਂ ਉਸ ਨੂੰ ਨਵਨੀਤ ਦੀ ਸ਼ਿਕਾਇਤ ਜ਼ਰੂਰ ਕਰੂੰਗਾ ਕਿ ਨੂੰਹਾਂ ਧੀਆਂ ਦੀਆਂ ਵੀਡੀਓ ਲੋਕੀ ਇੰਸਟਾਗਰਾਮ 'ਤੇ ਦੇਖਣਗੇ ਤਾਂ ਗੱਲਾਂ ਤਾਂ ਪ੍ਰੀਤਮ ਸਿੰਘ ਜੀ ਨੂੰ ਹੀ ਸੁਣਨ ਨੂੰ ਮਿਲਣਗੀਆਂ ਤੇ ਲੋਕ ਕਹਿਣਗੇ ਕਿ ਖੁਦ ਤਾਂ ਪੰਜਾਂ ਬਾਣੀਆਂ ਦਾ ਪਾਠ ਕਰਦਾ ਹੈ ਤੇ ਨੂੰਹਾਂ ਰੀਲਾਂ ਬਣਾ ਕੇ ਆਪਣੇ ਹੀ ਵੀਡੀਓ ਸੋਸ਼ਲ ਮੀਡੀਆ 'ਤੇ ਪਾਉਂਦੀਆਂ ਨੇ। ਅਜੇ ਤੱਕ ਤਾਂ ਕੋਈ ਅਜਿਹੀ ਵੀਡੀਓ ਕਿਸੇ ਨੇ ਦੇਖੀ ਨਹੀਂ ਸੀ। ਇੱਜ਼ਤ ਦਾ ਸਵਾਲ ਬਣਿਆ ਹੋਇਆ ਸੀ ਤੇ ਉਹ ਚਾਹੁੰਦੇ ਸੀ ਕਿ ਇਹ ਇੱਜ਼ਤ ਹਮੇਸ਼ਾ ਬਣੀ ਰਹੇ। ਇਸ ਲਈ ਉਹਨਾਂ ਨੇ ਰਾਤ ਨੂੰ ਗੁਰਜੰਟ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਤੇ ਕਿਹਾ ਕਿ ਬੇਟਾ, ਤੂੰ ਨਵਨੀਤ ਨੂੰ ਸਮਝਾ, ਇੰਸਟਾਗਰਾਮ 'ਤੇ ਵੀਡੀਓ ਬਣਾਉਂਦੀ ਹੈ ਤੇ ਅਪਲੋਡ ਕਰਦੀ ਹੈ। ਜੇ ਕਿਸੇ ਜਾਣਨ ਵਾਲੇ ਨੇ ਵੀਡੀਓ ਦੇਖ ਲਈ ਤਾਂ ਲੋਕ ਮੈਨੂੰ ਬਹੁਤ ਗੱਲਾਂ ਸੁਣਾਉਣਗੇ, ਮੁਹੱਲੇ ਵਿੱਚ ਮੇਰੀ ਬਹੁਤ ਬੇਇੱਜ਼ਤੀ ਹੋ ਜਾਵੇਗੀ ਤੇ ਲੋਕ ਗੱਲਾਂ ਬਾਤਾਂ ਕਰਨਗੇ ਕਿ ਤੇਰੀ ਨੂੰਹ ਨੇ ਕੀ ਕੰਮ ਕੀਤਾ ਹੈ। ਬਜਾਏ ਇਸ ਦੇ ਕਿ ਗੁਰਜੰਟ ਆਪਣੀ ਪਤਨੀ ਨੂੰ ਰੋਕਦਾ, ਉਹ ਕਹਿਣ ਲੱਗਿਆ, ਪਾਪਾ, ਤੁਸੀਂ ਕਿਸ ਜ਼ਮਾਨੇ ਵਿੱਚ ਜਿਉਂ ਰਹੇ ਹੋ? ਅੱਜ ਕੱਲ੍ਹ ਇਸ ਕੰਮ ਨੂੰ ਕੋਈ ਵੀ ਬੁਰਾ ਨਹੀਂ ਮੰਨਦਾ, ਬਲਕਿ ਮੈਂ ਤਾਂ ਆਪਣੇ ਸਾਰੇ ਦੋਸਤਾਂ ਨੂੰ ਇਹ ਤੱਕ ਕਹਿ ਰੱਖਿਆ ਹੈ ਕਿ ਨਵਨੀਤ ਦੀ ਇੰਸਟਾਗਰਾਮ ਰੀਲ ਉੱਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰਨ। ਜੇ ਉਸ ਨੂੰ ਅਜਿਹਾ ਕੋਈ ਸ਼ੌਂਕ ਹੈ ਤਾਂ ਕੋਈ ਗਲਤ ਗੱਲ ਥੋੜ੍ਹੋ ਹੈ। ਕੁੜੀਆਂ ਇਸ ਨਾਲ ਉਹ ਪੈਸਾ ਕਮਾ ਰਹੀਆਂ ਨੇ ਤੇ ਤੁਸੀਂ ਜਾਣਦੇ ਹੀ ਹੋ ਕਿ ਮਿਹਨਤ ਨਾਲ ਪੈਸਾ ਕਮਾਉਣਾ ਕਿੰਨਾ ਔਖਾ ਕੰਮ ਹੈ। ਦਿਨ ਰਾਤ ਇੱਕ ਕਰਕੇ ਵੀ ਮੈਂ ਨਵਨੀਤ ਦੀਆਂ ਫਰਮਾਇਸ਼ਾਂ ਪੂਰੀਆਂ ਨਹੀਂ ਕਰ ਸਕਦਾ। ਜੇ ਉਹ ਤਿੰਨ ਚਾਰ ਵੀਡੀਓ ਬਣਾਉਂਦੀ ਹੈ ਤੇ ਉਸਨੂੰ ਚੰਗੇ ਖਾਸੇ ਪੈਸੇ ਮਿਲ ਜਾਂਦੇ ਨੇ ਤੇ ਉਹ ਇਸ ਤੋਂ ਵਧੀਆ ਪੈਸੇ ਕਮਾ ਲੈਂਦੀ ਹੈ, ਜਿਸ ਨਾਲ ਉਹ ਆਪਣੇ ਲਈ ਕੱਪੜੇ ਖਰੀਦਦੀ ਹੈ, ਫੈਸ਼ਨ ਦੀਆਂ ਚੀਜ਼ਾਂ ਖਰੀਦਦੀ ਹੈ ਤੇ ਇਸ ਵਿੱਚ ਕੀ ਬੁਰਾਈ ਹੈ? ਘੱਟ ਤੋਂ ਘੱਟ ਆਪਣੇ ਫੈਸ਼ਨ ਦੇ ਲਈ, ਆਪਣੇ ਕੱਪੜਿਆਂ ਦੇ ਲਈ ਮੈਨੂੰ ਤਾਂ ਕੁਝ ਨਹੀਂ ਕਹਿੰਦੀ ਨਾ।
ਮੇਰੇ ਲਈ ਤਾਂ ਬਸ ਇਹੀ ਬਹੁਤ ਹੈ। ਪ੍ਰੀਤਮ ਸਿੰਘ ਜੀ ਕਹਿਣ ਲੱਗੇ ਕਿ ਤੇਰੀ ਮਾਂ ਮੇਰੀ ਥੋੜ੍ਹੀ ਜਿਹੀ ਤਨਖਾਹ ਉੱਤੇ ਗੁਜ਼ਾਰਾ ਕਰਦੀ ਸੀ। ਉਸਨੇ ਕਦੇ ਵੀ ਇਸ ਤਰ੍ਹਾਂ ਦੇ ਫੈਸ਼ਨ ਨਹੀਂ ਕੀਤੇ ਸੀ ਜਿਸ ਨਾਲ ਕੋਈ ਬਦਨਾਮੀ ਹੋਵੇ। ਤੂੰ ਆਪਣੀ ਘਰਵਾਲੀ ਨੂੰ ਸਮਝਾਉਣਾ ਤਾਂ ਕੀ ਸੀ, ਤੂੰ ਉਸ ਦੀ ਗਲਤ ਚੀਜ਼ ਵਿੱਚ ਉਸ ਦਾ ਸਾਥ ਦੇ ਰਿਹਾ ਹੈ। ਸਾਡੇ ਧਰਮ ਵਿੱਚ ਕਦੇ ਵੀ ਇਸ ਤਰ੍ਹਾਂ ਦੀਆਂ ਕੁੜੀਆਂ ਨੂੰ ਇੱਜ਼ਤ ਨਾਲ ਨਹੀਂ ਦੇਖਿਆ ਜਾਂਦਾ। ਗੁਰਜੰਟ ਕਹਿਣ ਲੱਗਿਆ, ਪਾਪਾ ਜੀ ਬੱਸ ਕਰੋ, ਮਾਂ ਤਾਂ ਪੁਰਾਣੇ ਜ਼ਮਾਨੇ ਦੀ ਸੀ, ਪਰ ਅੱਜ ਕੱਲ੍ਹ ਦਾ ਸਮਾਂ ਅਲੱਗ ਹੈ। ਮੇਰੀ ਪਤਨੀ ਮੇਰੀ ਮਾਂ ਦੀ ਤਰ੍ਹਾਂ ਸਾਦੀ ਨਹੀਂ ਹੈ, ਉਹ ਅੱਜ ਕੱਲ੍ਹ ਦੇ ਦੌਰ ਦੀ ਹੈ। ਉਸ ਨੂੰ ਮੇਕਅਪ ਵੀ ਚਾਹੀਦਾ ਹੈ ਤੇ ਕੀਮਤੀ ਮਹਿੰਗੇ ਕੱਪੜੇ ਵੀ। ਤੁਹਾਡੀ ਬਹੁਤ ਮਿਹਰਬਾਨੀ ਹੋਵੇਗੀ ਕਿ ਤੁਸੀਂ ਸਾਡੀ ਜ਼ਿੰਦਗੀ ਵਿੱਚ ਇੰਟਰਫੇਅਰ ਨਾ ਕਰੋ। ਤੁਹਾਨੂੰ ਦੋ ਟਾਈਮ ਦੀ ਰੋਟੀ ਮਿਲ ਜਾਂਦੀ ਹੈ, ਇਸ ਨੂੰ ਚੰਗਾ ਸਮਝੋ। ਪ੍ਰੀਤਮ ਸਿੰਘ ਜੀ ਨੇ ਤਾਂ ਬਹੁਤ ਹੀ ਉਮੀਦ ਨਾਲ ਗੁਰਜੰਟ ਨਾਲ ਗੱਲ ਕੀਤੀ ਸੀ। ਉਹ ਵੱਡਾ ਬੇਟਾ ਹੈ ਅਤੇ ਆਪਣੀ ਪਤਨੀ ਨੂੰ ਸਮਝਾਵੇਗਾ ਤਾਂ ਛੋਟਾ ਬੇਟਾ ਵੀ ਖੁਦ ਉਸਦੇ ਨਕਸ਼ੇ ਕਦਮ ਉੱਤੇ ਚੱਲ ਕੇ ਆਪਣੀ ਪਤਨੀ ਨੂੰ ਇਸ ਤਰ੍ਹਾਂ ਦੇ ਫਜ਼ੂਲ ਕੰਮਾਂ ਤੋਂ ਰੋਕੇਗਾ ਤੇ ਘਰ ਦਾ ਮਾਹੌਲ ਵਧੀਆ ਬਣ ਸਕੇਗਾ। ਪਰ ਗੁਰਜੰਟ ਨੇ ਤਾਂ ਪਿਓ ਦੀ ਇੱਜ਼ਤ ਦੋ ਟਕੇ ਦੀ ਕਰਕੇ ਰੱਖ ਦਿੱਤੀ। ਪ੍ਰੀਤਮ ਸਿੰਘ ਜੀ ਨੇ ਚੁੱਪ ਵੱਟ ਲਈ, ਪਰ ਕੁਝ ਹੀ ਦਿਨਾਂ ਬਾਅਦ ਉਹਨਾਂ ਦੀ ਨੂੰਹ ਦੀ ਇੱਕ ਡਾਂਸ ਦੀ ਵੀਡੀਓ ਵਾਇਰਲ ਹੋਈ, ਜਿਸ ਵਿੱਚ ਉਸਨੇ ਬਹੁਤ ਸੋਹਣੇ ਕੱਪੜੇ ਪਾਏ ਹੋਏ ਸੀ, ਮੇਕਅਪ ਵੀ ਬਹੁਤ ਕੀਤਾ ਸੀ, ਵਾਲ ਖੁੱਲ੍ਹੇ ਸੀ ਤੇ ਉਹ ਇੱਕ ਗਾਣੇ ਉੱਤੇ ਡਾਂਸ ਕਰ ਰਹੀ ਸੀ, ਨਾਲ ਹੀ ਡਾਇਲੋਗ ਵੀ ਬੋਲ ਰਹੀ ਸੀ। ਜਦੋਂ ਮੁਹੱਲੇ ਵਾਲਿਆਂ ਨੇ ਇਹ ਸਭ ਦੇਖਿਆ ਤਾਂ ਗੁਰਦੁਆਰੇ ਵਿੱਚ ਵੀ ਇਹੀ ਗੱਲਾਂ ਹੋਣ ਲੱਗੀਆਂ ਤੇ ਉੱਥੇ ਉਹਨਾਂ ਲੋਕਾਂ ਨੇ ਪ੍ਰੀਤਮ ਸਿੰਘ ਜੀ ਨੂੰ ਰੋਕ ਕੇ ਕਿਹਾ ਕਿ ਭਾਈ ਸਾਹਿਬ, ਇਹ ਸ਼ਰੀਫਾਂ ਦਾ ਮੁਹੱਲਾ ਹੈ, ਕਿਸੇ ਨਾਚ ਗਾਣੇ ਵਾਲਿਆਂ ਦਾ ਨਹੀਂ। ਤੁਸੀਂ ਤਾਂ ਸਾਲਾਂ ਤੋਂ ਇਸ ਮੁਹੱਲੇ ਵਿੱਚ ਰਹਿੰਦੇ ਹੋ। ਤੁਹਾਡੀ ਪਤਨੀ ਜਦੋਂ ਤੱਕ ਜਿਉਂਦੀ ਸੀ, ਅਸੀਂ ਤਾਂ ਕਦੇ ਵੀ ਤੁਹਾਡੀ ਪਤਨੀ ਨੂੰ ਬਿਨਾਂ ਚੁੰਨੀ ਤੋਂ ਨਹੀਂ ਦੇਖਿਆ ਸੀ, ਪਰ ਤੁਹਾਡੀ ਨੂੰਹ ਦੀ ਵੀਡੀਓ ਤਾਂ ਦੁਨੀਆ ਦੇਖ ਰਹੀ ਹੈ ਤੇ ਫਿਰ ਤੁਹਾਨੂੰ ਕੀ ਹੋ ਗਿਆ ਹੈ? ਸਾਡੀ ਨਜ਼ਰ ਵਿੱਚ ਤਾਂ ਤੁਸੀਂ ਬਹੁਤ ਇੱਜ਼ਤਦਾਰ ਹੋ, ਬਲਕਿ ਅਸੀਂ ਤਾਂ ਤੁਹਾਡੇ ਘਰ ਦੀ ਮਿਸਾਲ ਦਿੰਦੇ ਹਾਂ ਤੇ ਤੁਹਾਡੇ ਘਰ ਦਾ ਮਾਹੌਲ ਪੂਰੇ ਮੁਹੱਲੇ ਤੋਂ ਸਭ ਤੋਂ ਚੰਗਾ ਸੀ। ਤੁਹਾਡੀ ਪਤਨੀ ਦੀਆਂ ਅੱਖਾਂ ਬੰਦ ਕੀ ਹੋਈਆਂ, ਤੁਸੀਂ ਨੂੰਹਾਂ ਨੂੰ ਆਜ਼ਾਦੀ ਹੀ ਦੇ ਦਿੱਤੀ। ਪਰ ਪ੍ਰੀਤਮ ਸਿੰਘ ਜੀ ਕੀ ਕਹਿ ਸਕਦੇ ਸੀ, ਉਹਨਾਂ ਦੇ ਵੱਸ ਵਿੱਚ ਕੁਝ ਵੀ ਨਹੀਂ ਸੀ। ਪੁੱਤ ਤਾਂ ਪੁੱਤ, ਨੂੰਹਾਂ ਤੱਕ ਉਹਨਾਂ ਦਾ ਲਿਹਾਜ਼ ਨਹੀਂ ਕਰਦੀਆਂ ਸੀ। ਉਹਨਾਂ ਨੇ ਚੁੱਪ ਕਰਨਾ ਹੀ ਠੀਕ ਸਮਝਿਆ। ਕਿਸੇ ਨੂੰ ਉਹ ਕੀ ਜਵਾਬ ਦਿੰਦੇ? ਇਹ ਵੀ ਨਹੀਂ ਕਹਿ ਸਕਦੇ ਸੀ ਕਿ ਉਹਨਾਂ ਦੇ ਬੇਟੇ ਨਲਾਇਕ ਹੋ ਚੁੱਕੇ ਨੇ ਤੇ ਆਪਣੀਆਂ ਘਰਵਾਲੀਆਂ ਦੀ ਸੁਣਦੇ ਨੇ। ਪ੍ਰੀਤਮ ਸਿੰਘ ਜੀ ਘਰੇ ਆਏ ਤੇ ਉਹੀ ਸ਼ੋਰ ਸੀ, ਗਾਣੇ ਲੱਗੇ ਹੋਏ ਸੀ, ਐਨੀ ਉੱਚੀ ਆਵਾਜ਼ ਵਿੱਚ ਕਿ ਚਾਰ ਘਰਾਂ ਤੱਕ ਆਵਾਜ਼ਾਂ ਜਾ ਰਹੀਆਂ ਸੀ। ਪ੍ਰੀਤਮ ਸਿੰਘ ਜੀ ਨੇ ਅੰਦਰ ਆਉਂਦੇ ਹੀ ਆਪਣੀ ਧੀ ਨੂੰ ਆਵਾਜ਼ ਦਿੱਤੀ। ਕੁਝ ਹੀ ਦੇਰ ਵਿੱਚ ਉਹ ਆਪਣੇ ਪਾਪਾ ਦੇ ਕੋਲ ਆ ਗਈ। ਉਹਨਾਂ ਨੇ ਉਸ ਤੋਂ ਇੱਕ ਗਲਾਸ ਠੰਡਾ ਪਾਣੀ ਮੰਗਿਆ। ਉਸ ਨੇ ਪਾਣੀ ਦਾ ਗਲਾਸ ਦਿੱਤਾ। ਅੱਜ ਜੋ ਘਰ ਵਿੱਚ ਹੋ ਰਿਹਾ ਸੀ, ਉਸ ਨੂੰ ਦੇਖ ਕੇ ਉਹਨਾਂ ਦੇ ਸੀਨੇ ਵਿੱਚ ਦਰਦ ਹੋ ਰਿਹਾ ਸੀ।
ਕਿਉਂਕਿ ਜਦੋਂ ਘਰਵਾਲੀ ਜਿਉਂਦੀ ਸੀ, ਬੱਚੇ ਛੋਟੇ ਸੀ, ਜਦੋਂ ਉਹ ਗੁਰਦੁਆਰਾ ਸਾਹਿਬ ਤੋਂ ਆਉਂਦੇ ਤਾਂ ਘਰਵਾਲੀ ਦੇ ਪਾਠ ਕਰਨ ਦੀ ਆਵਾਜ਼ ਉਹਨਾਂ ਦੇ ਕੰਨਾਂ ਵਿੱਚ ਪੈਂਦੀ ਸੀ ਤੇ ਦਿਲ ਨੂੰ ਬਹੁਤ ਸਕੂਨ ਮਿਲਦਾ ਸੀ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਮਿਲਦੀ ਸੀ। ਪਰ ਹੁਣ ਤਾਂ ਅਜਿਹਾ ਲੱਗਦਾ ਹੈ ਕਿ ਜਿਵੇਂ ਸਭ ਕੁਝ ਬਦਲ ਗਿਆ ਹੈ। ਪ੍ਰੀਤਮ ਸਿੰਘ ਜੀ ਦੇ ਦੋ ਬੇਟੇ ਸੀ, ਪਰ ਪਾਠ ਪੂਜਾ ਵੱਲ ਕਿਸੇ ਦਾ ਧਿਆਨ ਨਹੀਂ ਸੀ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵੱਡੀਆਂ ਵੱਡੀਆਂ ਕੰਪਨੀਆਂ ਵਿੱਚ ਨੌਕਰੀਆਂ ਕਰਨ ਲੱਗੇ ਤੇ ਉੱਥੇ ਜਾ ਕੇ ਉਹਨਾਂ ਦੀ ਸੋਚ ਇੱਕਦਮ ਬਦਲ ਗਈ। ਉਹਨਾਂ ਨੂੰ ਉੱਥੋਂ ਦੀ ਰੰਗੀਨੀ ਚੰਗੀ ਲੱਗੀ। ਆਏ ਦਿਨ ਉਹਨਾਂ ਦੇ ਬੌਸ ਉਹਨਾਂ ਨੂੰ ਪਾਰਟੀਆਂ ਵਿੱਚ ਬੁਲਾਉਂਦੇ। ਉੱਥੋਂ ਦਾ ਮਾਹੌਲ ਦੇਖ ਕੇ ਦੋਨੇ ਬੇਟਿਆਂ ਦੀ ਸੋਚ ਬਦਲਣ ਲੱਗੀ। ਜਦੋਂ ਗੱਲ ਉਹਨਾਂ ਦੇ ਵਿਆਹ ਦੀ ਆਈ, ਇਸ ਤੋਂ ਪਹਿਲਾਂ ਪ੍ਰੀਤਮ ਸਿੰਘ ਜੀ ਪਤਨੀ ਦਾ ਦੇਹਾਂਤ ਹੋ ਗਿਆ ਸੀ। ਪ੍ਰੀਤਮ ਸਿੰਘ ਜੀ ਦੀ ਇੱਕ ਛੋਟੀ ਜਿਹੀ ਬੇਟੀ ਸੀ। ਵੱਡੇ ਬੇਟੇ ਦੇ ਵਿਆਹ ਦੇ ਲਈ ਪ੍ਰੀਤਮ ਸਿੰਘ ਜੀ ਨੇ ਆਪਣੇ ਦੋਸਤ ਦੀ ਧੀ ਨੂੰ ਪਸੰਦ ਕੀਤਾ ਸੀ। ਜ਼ੁਬਾਨ ਤੱਕ ਵੀ ਦੇ ਆਏ ਸੀ, ਕਿਉਂਕਿ ਪਹਿਲਾਂ ਤਾਂ ਫੈਸਲੇ ਵੱਡਿਆਂ ਦੇ ਹੀ ਹੁੰਦੇ ਸੀ। ਪ੍ਰੀਤਮ ਸਿੰਘ ਜੀ ਨੇ ਵੀ ਆਪਣੇ ਵੱਡਿਆਂ ਦੇ ਫੈਸਲੇ ਉੱਤੇ ਹੀ ਸਿਰ ਝੁਕਾਇਆ ਸੀ। ਇਸ ਲਈ ਇਹੀ ਸਮਝਿਆ ਕਿ ਉਹਨਾਂ ਦੇ ਬੱਚੇ ਵੀ ਇਸੇ ਤਰ੍ਹਾਂ ਦੇ ਹੀ ਹੋਣਗੇ। ਜੋ ਫੈਸਲੇ ਉਹ ਕਰਨਗੇ, ਉਹ ਉਹਨਾਂ ਦੇ ਅੱਗੇ ਸਿਰ ਝੁਕਾ ਦੇਣਗੇ। ਪਰ ਜਦੋਂ ਗੁਰਜੰਟ ਦਾ ਰਿਸ਼ਤਾ ਉਹਨਾਂ ਨੇ ਆਪਣੇ ਦੋਸਤ ਦੀ ਧੀ ਦੇ ਨਾਲ ਤੈਅ ਕੀਤਾ ਤਾਂ ਘਰੇ ਆ ਕੇ ਮਠਿਆਈ ਖੋਲ੍ਹ ਕੇ ਖਵਾਈ ਤਾਂ ਗੁਰਜੰਟ ਭੜਕ ਉੱਠਿਆ ਤੇ ਕਹਿਣ ਲੱਗਾ, ਪਾਪਾ, ਤੁਸੀਂ ਕਿਸ ਨੂੰ ਪੁੱਛ ਕੇ ਉਸ ਅਨਪੜ੍ਹ ਗਵਾਰ ਦੇ ਨਾਲ ਮੇਰਾ ਰਿਸ਼ਤਾ ਤੈਅ ਕੀਤਾ ਹੈ? ਮੈਂ ਵਿਆਹ ਆਪਣੀ ਮਰਜ਼ੀ ਨਾਲ ਕਰਵਾਊਂਗਾ। ਇਹ ਸੁਣ ਕੇ ਪ੍ਰੀਤਮ ਸਿੰਘ ਜੀ ਤਾਂ ਹੈਰਾਨ ਹੀ ਰਹਿ ਗਏ। ਕਹਿਣ ਲੱਗੇ ਕਿ ਇਹ ਤੂੰ ਕਿਸ ਤਰ੍ਹਾਂ ਮੇਰੇ ਨਾਲ ਗੱਲ ਕਰ ਰਿਹਾ ਹੈ? ਸਾਡੇ ਫੈਸਲੇ ਵੀ ਸਾਡੇ ਵੱਡਿਆਂ ਨੇ ਕੀਤੇ ਸੀ। ਗੁਰਜੰਟ ਕਹਿਣ ਲੱਗਿਆ ਕਿ ਉਹ ਸਮਾਂ ਹੋਰ ਸੀ, ਮੈਂ ਆਪਣਾ ਵਿਆਹ ਆਪਣੀ ਮਰਜ਼ੀ ਨਾਲ ਕਰਵਾਊਂਗਾ ਤੇ ਵੈਸੇ ਵੀ ਮੈਂ ਇੱਕ ਕੁੜੀ ਨੂੰ ਪਸੰਦ ਕਰਦਾ ਹਾਂ। ਮਜਬੂਰਨ ਪ੍ਰੀਤਮ ਸਿੰਘ ਜੀ ਨੂੰ ਆਪਣੇ ਦੋਸਤ ਦੇ ਸਾਹਮਣੇ ਹੱਥ ਜੋੜ ਕੇ ਮਾਫ਼ੀ ਮੰਗਣੀ ਪਈ। ਪਰ ਜਦੋਂ ਉਹ ਗੁਰਜੰਟ ਦੇ ਨਾਲ ਉਸ ਦੀ ਪਸੰਦ ਦੀ ਕੁੜੀ ਦੇ ਘਰੇ ਗਏ ਤਾਂ ਉਹਨਾਂ ਦਾ ਤੌਰ ਤਰੀਕਾ ਦੇਖ ਕੇ ਬਹੁਤ ਘਬਰਾ ਗਏ। ਕੁੜੀ ਦੇ ਸਿਰ ਤੇ ਚੁੰਨੀ ਤੱਕ ਨਹੀਂ ਸੀ ਲਈ ਹੋਈ, ਬਸ ਗਲ ਵਿੱਚ ਚੁੰਨੀ ਪਾਈ ਹੋਈ ਸੀ, ਖੁੱਲ੍ਹੇ ਵਾਲਾਂ ਨਾਲ ਮੇਕਅਪ ਕੀਤਾ ਹੋਇਆ ਸੀ ਤੇ ਸਾਹਮਣੇ ਆ ਕੇ ਬੈਠ ਗਈ। ਬਹੁਤ ਹੀ ਐਡਵਾਂਸ ਤੇ ਮਾਡਰਨ ਨਜ਼ਰ ਆ ਰਹੀ ਸੀ। ਉਹ ਗੁਰਜੰਟ ਨਾਲ ਗੱਲਾਂ ਕਰ ਰਹੀ ਸੀ ਤੇ ਉਸ ਦੇ ਘਰ ਵਾਲੇ ਵੀ ਇਸ ਗੱਲ ਨੂੰ ਬੁਰਾ ਨਹੀਂ ਸਮਝ ਰਹੇ ਸੀ। ਪ੍ਰੀਤਮ ਸਿੰਘ ਜੀ ਤਾਂ ਨਜ਼ਰਾਂ ਹੀ ਨਹੀਂ ਚੁੱਕ ਪਾ ਰਹੇ ਸੀ, ਕਿਉਂਕਿ ਬੇਟੇ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਮੈਂ ਵਿਆਹ ਇੱਥੇ ਹੀ ਕਰਵਾਉਣਾ ਹੈ, ਨਹੀਂ ਤਾਂ ਉਹ ਪਿਓ ਤੋਂ ਅਲੱਗ ਹੋ ਜਾਵੇਗਾ। ਇਸ ਲਈ ਪ੍ਰੀਤਮ ਸਿੰਘ ਜੀ ਨੂੰ ਬੇਟੇ ਦੇ ਸਾਹਮਣੇ ਮਜਬੂਰ ਹੋਣਾ ਪਿਆ। ਵਿਆਹ ਹੋ ਕੇ ਜਦੋਂ ਨਵਨੀਤ ਘਰੇ ਆਈ ਤਾਂ ਉਦੋਂ ਹੀ ਉਸਨੇ ਆਪਣੇ ਉਹੀ ਤੌਰ ਤਰੀਕੇ ਰੱਖੇ। ਹਾਲਾਂਕਿ ਪ੍ਰੀਤਮ ਸਿੰਘ ਜੀ ਨੇ ਗੁਰਜੰਟ ਨੂੰ ਸਮਝਾਇਆ ਸੀ ਕਿ ਆਪਣੀ ਪਤਨੀ ਨੂੰ ਕਹੇ ਕਿ ਆਪਣੇ ਘਰ ਦੇ ਤੌਰ ਤਰੀਕੇ ਉੱਥੇ ਛੱਡ ਕੇ ਸਾਡੇ ਤੌਰ ਤਰੀਕੇ ਅਪਣਾਵੇ, ਪਰ ਵਿਆਹ ਦੇ ਅਗਲੇ ਦਿਨ ਹੀ 11 ਵਜੇ ਤੋਂ ਪਹਿਲਾਂ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਹੀ ਨਹੀਂ ਖੁੱਲ੍ਹਿਆ। ਸਾਰੇ ਰਿਸ਼ਤੇਦਾਰ ਬਿਰਾਦਰੀ ਵਾਲੇ ਪ੍ਰੀਤਮ ਸਿੰਘ ਜੀ ਨੂੰ ਗੱਲਾਂ ਸੁਣਾ ਰਹੇ ਸੀ ਕਿ ਕਿੰਨੀ ਸ਼ਰਮ ਦੀ ਗੱਲ ਹੈ, ਮਹਿਮਾਨ ਨਾਸ਼ਤਾ ਵੀ ਕਰ ਚੁੱਕੇ ਹਨ ਤੇ ਮੁੰਡਾ ਵਹੁਟੀ ਕਮਰੇ ਤੋਂ ਬਾਹਰ ਤੱਕ ਨਹੀਂ ਆਏ।
ਪ੍ਰੀਤਮ ਸਿੰਘ ਜੀ ਦੀ ਭਾਬੀ ਨੇ ਦੋ ਚਾਰ ਵਾਰ ਦਰਵਾਜ਼ਾ ਖੜਕਾਇਆ ਵੀ ਸੀ, ਪਰ ਉਹ ਦੋਵੇਂ ਹੀ ਬੇਸ਼ਰਮਾਂ ਦੀ ਤਰ੍ਹਾਂ ਸੁੱਤੇ ਰਹੇ। ਵੱਡਿਆਂ ਦੇ ਬੁਲਾਉਣ 'ਤੇ ਵੀ ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਜਦੋਂ ਕਮਰੇ ਤੋਂ ਬਾਹਰ ਆਏ ਤਾਂ ਨਵਨੀਤ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਉਹ ਆਪਣੀ ਮਰਜ਼ੀ ਦੀ ਮਾਲਕ ਹੈ ਤੇ ਹਸਬੈਂਡ ਵਾਈਫ ਦੀ ਪ੍ਰਾਈਵੇਸੀ ਵਿੱਚ ਦੂਜਿਆਂ ਦੀ ਦਖਲਅੰਦਾਜ਼ੀ ਉਸ ਨੂੰ ਬਿਲਕੁਲ ਵੀ ਪਸੰਦ ਨਹੀਂ ਹੈ। ਪ੍ਰੀਤਮ ਸਿੰਘ ਜੀ ਦੀ ਭਾਬੀ ਇਸ ਤੋਂ ਪਹਿਲਾਂ ਕਿ ਉਸ ਨੂੰ ਕੁਝ ਸਮਝਾਉਂਦੀ ਜਾਂ ਘਰ ਦਾ ਕੋਈ ਤੌਰ ਤਰੀਕਾ ਦੱਸਦੀ, ਉਸ ਤੋਂ ਪਹਿਲਾਂ ਹੀ ਨਵਨੀਤ ਨੇ ਆਪਣੀ ਗੱਲ ਸਾਰਿਆਂ ਦੇ ਸਾਹਮਣੇ ਰੱਖ ਦਿੱਤੀ। ਸਾਰੇ ਮਹਿਮਾਨ ਜਾ ਚੁੱਕੇ ਸੀ। ਪ੍ਰੀਤਮ ਸਿੰਘ ਜੀ ਨੇ ਸ਼ੁਰੂ-ਸ਼ੁਰੂ ਵਿੱਚ ਤਾਂ ਉਡੀਕ ਕੀਤੀ ਕਿ ਨੂੰਹ ਉਹਨਾਂ ਦੇ ਲਈ ਖਾਣਾ ਬਣਾ ਦੇਵੇਗੀ, ਪਰ ਜਦੋਂ ਦੇਖਿਆ ਤਾਂ ਉਹਨਾਂ ਨੇ ਆਪਣਾ ਖਾਣਾ ਖੁਦ ਬਣਾਉਣਾ ਸ਼ੁਰੂ ਕਰ ਦਿੱਤਾ। ਬੇਟੀ 14 ਸਾਲ ਦੀ ਸੀ, ਇਸ ਲਈ ਉਸ ਦਾ ਖਾਣਾ ਵੀ ਪ੍ਰੀਤਮ ਸਿੰਘ ਜੀ ਨੇ ਹੀ ਬਣਾ ਕੇ ਰੱਖ ਦਿੱਤਾ ਤੇ ਉਸ ਨੂੰ ਸਕੂਲ ਵੀ ਉਹੀ ਭੇਜਦੇ ਸੀ। ਛੋਟੇ ਬੇਟੇ ਨੇ ਜਦੋਂ ਵੱਡੇ ਬੇਟੇ ਤੇ ਆਪਣੀ ਭਾਬੀ ਦੇ ਤੇਵਰ ਵੇਖੇ ਤਾਂ ਉਸ ਨੂੰ ਵੀ ਆਪਣੀ ਪਸੰਦ ਦੇ ਵਿਆਹ ਦਾ ਸ਼ੌਂਕ ਜਾਗਿਆ। ਪ੍ਰੀਤਮ ਸਿੰਘ ਜੀ ਨੇ ਜਦੋਂ ਉਸ ਦੇ ਲਈ ਆਪਣੀ ਪਸੰਦ ਦੀ ਕੁੜੀ ਲਈ ਪੁੱਛਿਆ ਤਾਂ ਉਸ ਨੇ ਵੀ ਮਨ੍ਹਾ ਕਰ ਦਿੱਤਾ ਕਿ ਜਦੋਂ ਗੁਰਜੰਟ ਵੀਰੇ ਨੇ ਆਪਣੀ ਪਸੰਦ ਨਾਲ ਵਿਆਹ ਕਰਵਾਇਆ ਤਾਂ ਮੈਂ ਕਿਉਂ ਨਹੀਂ ਕਰਵਾ ਸਕਦਾ। ਵੈਸੇ ਛੋਟੀ ਨੂੰਹ ਪਹਿਲਾਂ ਤਾਂ ਅਜਿਹੀ ਨਹੀਂ ਸੀ। ਮਿਡਲ ਕਲਾਸ ਪਰਿਵਾਰ ਦੀ ਸੀ, ਸਿਰ 'ਤੇ ਚੁੰਨੀ ਵੀ ਲੈਂਦੀ ਸੀ, ਪਰ ਜਦੋਂ ਉਸਨੇ ਨਵਨੀਤ ਨੂੰ ਦੇਖਿਆ ਤਾਂ ਹੌਲੀ-ਹੌਲੀ ਨਵਨੀਤ ਦਾ ਹੀ ਰੰਗ ਅਪਣਾਉਣ ਲੱਗੀ। ਪਹਿਲਾਂ-ਪਹਿਲਾਂ ਤਾਂ ਉਹ ਸਹੁਰੇ ਨੂੰ ਖਾਣਾ ਬਣਾ ਕੇ ਵੀ ਦੇ ਦਿੰਦੀ ਸੀ, ਪਰ ਜਦੋਂ ਦੇਖਿਆ ਕਿ ਵੱਡੀ ਨੂੰਹ ਤਾਂ ਸਹੁਰੇ ਦੇ ਨਾਲ ਜ਼ੁਬਾਨ ਚਲਾਉਣ ਤੋਂ ਬਾਜ਼ ਨਹੀਂ ਆਉਂਦੀ, ਤਾਂ ਉਸਨੇ ਵੀ ਉਹੀ ਤੌਰ ਤਰੀਕਾ ਅਪਣਾ ਲਿਆ। ਹਰ ਸਮੇਂ ਦੋਵੇਂ ਨੂੰਹਾਂ ਗਾਣੇ ਸੁਣਦੀਆਂ ਰਹਿੰਦੀਆਂ, ਰਸੋਈ ਦੇ ਅੰਦਰ ਵੀ ਕੰਨਾਂ ਵਿੱਚ ਹੈੱਡਫੋਨ ਲਗਾ ਕੇ ਰੱਖਦੀਆਂ ਤੇ ਨਾਲ-ਨਾਲ ਸਬਜ਼ੀਆਂ ਬਣਾਉਂਦੀਆਂ। ਬਸ ਇੱਕ ਖਾਣਾ ਹੀ ਸੀ ਜੋ ਪ੍ਰੀਤਮ ਸਿੰਘ ਜੀ ਦੇ ਅੱਗੇ ਅਹਿਸਾਨ ਦੇ ਤੌਰ 'ਤੇ ਰੱਖ ਦਿੰਦੀਆਂ ਸੀ। ਇੱਥੋਂ ਤੱਕ ਤਾਂ ਸਭ ਕੁਝ ਬਰਦਾਸ਼ਤ ਸੀ, ਪਰ ਜਦੋਂ ਵੱਡੀ ਨੂੰਹ ਨੇ ਆਪਣੇ ਪਤੀ ਨੂੰ ਫਰਮਾਇਸ਼ ਸ਼ੁਰੂ ਕੀਤੀ ਤਾਂ ਉਹਨਾਂ ਦੇ ਝਗੜੇ ਸ਼ੁਰੂ ਹੋ ਗਏ। ਉਹ ਕਹਿਣ ਲੱਗੀ ਕਿ ਮੈਂ ਬ੍ਰਾਂਡਡ ਕੱਪੜੇ ਪਾਉਂਦੀ ਹਾਂ ਤੇ ਮੈਨੂੰ ਹਰ ਮਹੀਨੇ 2-3 ਬ੍ਰਾਂਡਡ ਸੂਟ ਚਾਹੀਦੇ ਨੇ। ਇਸ ਤੋਂ ਇਲਾਵਾ ਉਹ ਮੇਕਅਪ ਦੀ ਵੀ ਬਹੁਤ ਸ਼ੌਕੀਨ ਸੀ। ਉਹ ਮੇਕਅਪ ਬਹੁਤ ਜ਼ਿਆਦਾ ਕਰਦੀ ਸੀ ਤੇ ਹਰ ਸਮੇਂ ਸੱਜ ਸੰਵਰ ਕੇ ਰਹਿੰਦੀ ਸੀ। ਇਸ ਲਈ ਆਏ ਦਿਨ ਮੇਕਅਪ ਦੀਆਂ ਫਰਮਾਇਸ਼ਾਂ ਵੀ ਕਰਦੀ। ਗੁਰਜੰਟ ਨੇ ਕਿਹਾ ਕਿ ਮੇਰੀ ਐਨੀ ਤਨਖਾਹ ਨਹੀਂ ਹੈ, ਮੈਂ ਤੈਨੂੰ ਐਨੇ ਮਹਿੰਗੇ-ਮਹਿੰਗੇ ਕੱਪੜੇ ਨਹੀਂ ਲੈ ਕੇ ਦੇ ਸਕਦਾ। ਤੂੰ ਖੁਦ ਹੀ ਇਸ ਗੱਲ ਦਾ ਅਹਿਸਾਸ ਕਰ ਸਕਦੀ ਹੈ। ਉਹ ਕਹਿਣ ਲੱਗੀ ਕਿ ਜਦੋਂ ਤੇਰੀ ਔਕਾਤ ਹੀ ਨਹੀਂ ਸੀ ਤਾਂ ਫਿਰ ਤੂੰ ਮੇਰੇ ਨਾਲ ਵਿਆਹ ਕਿਉਂ ਕਰਵਾਇਆ? ਪ੍ਰੀਤਮ ਸਿੰਘ ਜੀ ਫਿਰ ਵੀ ਗੁਰਜੰਟ ਨੂੰ ਹੀ ਸਮਝਾਉਂਦੇ ਤੇ ਕਹਿੰਦੇ ਸੀ ਕਿ ਪਤਨੀ ਨਾਲ ਲੜਾਈ ਝਗੜਾ ਨਾ ਕਰਿਆ ਕਰ। ਕਦੇ-ਕਦੇ ਤਾਂ ਆਪਣੀ ਪੈਨਸ਼ਨ ਦੇ ਪੈਸੇ ਵੀ ਆਪਣੇ ਬੇਟੇ ਨੂੰ ਦੇ ਦਿੰਦੇ, ਪਰ ਫਿਰ ਵੀ ਉਸ ਦੀ ਪਤਨੀ ਦਾ ਮੂੰਹ ਸਿੱਧਾ ਨਹੀਂ ਹੁੰਦਾ ਸੀ। ਫਿਰ ਉਸਨੇ ਆਪਣਾ ਕੰਮ ਸ਼ੁਰੂ ਕਰ ਦਿੱਤਾ।
ਬਰਾਦਰੀ ਵਿੱਚ ਪ੍ਰੀਤਮ ਸਿੰਘ ਜੀ ਦੀ ਬਹੁਤ ਬੇਇੱਜ਼ਤੀ ਹੋਣ ਲੱਗੀ। ਇੱਥੋਂ ਤੱਕ ਕਿ ਮੁਹੱਲੇ ਵਾਲੇ ਤੇ ਗੁਰਦੁਆਰਾ ਸਾਹਿਬ ਵਿੱਚ ਲੋਕ ਉਹਨਾਂ ਨੂੰ ਬੁਰੀਆਂ ਨਜ਼ਰਾਂ ਨਾਲ ਦੇਖਣ ਲੱਗੇ ਕਿ ਖੁਦ ਤਾਂ ਵੱਡਾ ਗਿਆਨੀ ਬਣਿਆ ਫਿਰਦਾ ਹੈ, ਪੰਜ ਬਾਣੀਆਂ ਦਾ ਪਾਠ ਕਰਦਾ ਹੈ ਤੇ ਇਹਨਾਂ ਦੇ ਘਰ ਦੀਆਂ ਨੂੰਹਾਂ ਰੀਲਾਂ ਬਣਾਉਂਦੀਆਂ ਨੇ। ਆਪਣੇ ਧਰਮ ਨੂੰ ਸਿਰਫ ਖੁਦ ਤੱਕ ਸੀਮਿਤ ਕਰਕੇ ਰੱਖਿਆ ਹੈ। ਤੁਸੀਂ ਆਪਣੇ ਘਰ ਵਿੱਚ ਧਰਮ ਕਿਉਂ ਨਹੀਂ ਫੈਲਾਉਂਦੇ? ਹੁਣ ਉਹ ਕੀ ਦੱਸਦੇ ਕਿ ਉਹਨਾਂ ਦੇ ਘਰ ਵਿੱਚ ਸੁਣਨ ਵਾਲਾ ਕੋਈ ਨਹੀਂ। ਸਾਰੇ ਕਹਿੰਦੇ ਸੀ ਕਿ ਤੁਸੀਂ ਘਰ ਦੇ ਵੱਡੇ ਹੋ, ਅਜਿਹਾ ਕਿਵੇਂ ਹੋ ਸਕਦਾ ਹੈ ਕਿ ਤੁਹਾਡੀ ਆਗਿਆ ਤੋਂ ਬਿਨਾਂ ਤੁਹਾਡੇ ਘਰ ਦੀਆਂ ਨੂੰਹਾਂ ਰੀਲਾਂ ਬਣਾਉਣ। ਉਹ ਬਹੁਤ ਟੁੱਟੇ ਹੋਏ ਦਿਲ ਨਾਲ ਘਰੇ ਵਾਪਸ ਆ ਗਏ। ਹੁਣ ਤਾਂ ਉਹਨਾਂ ਦਾ ਗੁਰਦੁਆਰਾ ਸਾਹਿਬ ਜਾਣ ਨੂੰ ਵੀ ਜੀਅ ਨਹੀਂ ਸੀ ਕਰਦਾ, ਕਿਉਂਕਿ ਹਰ ਇਨਸਾਨ ਉਹਨਾਂ ਨੂੰ ਨਿਸ਼ਾਨਾ ਬਣਾ ਰਿਹਾ ਸੀ। ਉਹਨਾਂ ਨੇ ਗੁਰਜੰਟ ਨਾਲ ਗੱਲ ਕੀਤੀ ਤਾਂ ਉਹ ਵੀ ਬਦਤਮੀਜ਼ੀ 'ਤੇ ਉਤਰ ਆਇਆ। ਇੱਕ ਵਾਰ ਪ੍ਰੀਤਮ ਸਿੰਘ ਜੀ ਘਰੇ ਆਏ ਤਾਂ ਉਹਨਾਂ ਦੀ ਨੂੰਹ ਪੈਸੇ ਗਿਣ ਰਹੀ ਸੀ ਤੇ ਆਪਣੀ ਦਰਾਣੀ ਨੂੰ ਕਹਿ ਰਹੀ ਸੀ ਕਿ ਇਹ ਦੇਖੋ, ਇੰਸਟਾਗਰਾਮ ਤੋਂ ਮੈਂ ਕਿੰਨੇ ਪੈਸੇ ਕਮਾਏ ਨੇ। ਇਹ ਦੇਖ ਕੇ ਛੋਟੀ ਨੂੰਹ ਦੀਆਂ ਅੱਖਾਂ ਵੀ ਚਮਕਣ ਲੱਗੀਆਂ। ਪ੍ਰੀਤਮ ਸਿੰਘ ਜੀ ਨੂੰਹ ਦੇ ਕੋਲ ਆਏ ਤੇ ਕਹਿਣ ਲੱਗੇ, ਤੁਹਾਡੇ ਅੰਦਰ ਭੋਰਾ ਵੀ ਸ਼ਰਮ ਨਹੀਂ ਹੈ। ਤੁਹਾਡੀਆਂ ਇਹਨਾਂ ਹਰਕਤਾਂ ਦੀ ਵਜ੍ਹਾ ਨਾਲ ਮੈਂ ਪੂਰੇ ਮੁਹੱਲੇ ਵਿੱਚ ਬਦਨਾਮ ਹੋ ਰਿਹਾ ਹਾਂ। ਬਰਾਦਰੀ ਵਾਲੇ ਮੇਰੇ ਨਾਲ ਨਾਰਾਜ਼ ਨੇ ਕਿ ਮੈਂ ਆਪਣੀਆਂ ਨੂੰਹਾਂ ਨੂੰ ਖੁੱਲ੍ਹੀ ਛੁੱਟੀ ਦੇ ਰੱਖੀ ਹੈ। ਜੇ ਤੁਹਾਨੂੰ ਆਪਣੀ ਇੱਜ਼ਤ ਦਾ ਖਿਆਲ ਨਹੀਂ ਤਾਂ ਮੇਰੀ ਇੱਜ਼ਤ ਦੀ ਖਾਤਰ ਤਾਂ ਇਹ ਕੰਮ ਛੱਡ ਦਿਓ। ਮੈਂ ਤਾਂ ਆਪਣੀ ਸਾਰੀ ਪੈਨਸ਼ਨ ਵੀ ਤੁਹਾਨੂੰ ਹੀ ਦਿੰਦਾ ਹਾਂ, ਤਾਂ ਜੋ ਤੁਸੀਂ ਆਪਣੇ ਖਰਚੇ ਪੂਰੇ ਕਰ ਸਕੋ ਤੇ ਤੁਹਾਡੇ ਖਰਚਿਆਂ ਵਿੱਚ ਕੋਈ ਕਮੀ ਨਾ ਆਵੇ। ਸਿਰਫ ਆਪਣੀ ਬੱਚੀ ਦੀ ਫੀਸ ਹੀ ਭਰਦਾ ਹਾਂ। ਵੱਡੀ ਨੂੰਹ ਕਹਿਣ ਲੱਗੀ ਕਿ ਮੈਂ ਤੁਹਾਡੇ ਤੋਂ ਆਪਣੇ ਖਰਚੇ ਤੇ ਪੈਸੇ ਨਹੀਂ ਮੰਗਦੀ, ਪਰ ਮੈਨੂੰ ਤਾਂ ਆਪਣੇ ਫੈਸ਼ਨ ਦੀ ਹਰ ਚੀਜ਼ ਚਾਹੀਦੀ ਹੈ, ਤਾਂ ਮੈਂ ਆਪਣਾ ਲਾਈਫ ਸਟਾਈਲ ਕਿਸੇ ਦੇ ਲਈ ਨਹੀਂ ਬਦਲ ਸਕਦੀ। ਤੁਹਾਨੂੰ ਆਪਣੀ ਇੱਜ਼ਤ ਦਾ ਇੰਨਾ ਹੀ ਖਿਆਲ ਹੈ ਤਾਂ ਬੇਸ਼ੱਕ ਤੁਸੀਂ ਇਸ ਘਰ ਤੋਂ ਨਿਕਲ ਜਾਓ, ਆਪਣੀ ਬੇਟੀ ਨੂੰ ਲੈ ਕੇ ਕਿਤੇ ਹੋਰ ਜਾ ਕੇ ਰਹਿ ਲਓ, ਪਰ ਮੈਂ ਆਪਣਾ ਤੌਰ ਤਰੀਕਾ ਬਿਲਕੁਲ ਵੀ ਨਹੀਂ ਬਦਲੂੰਗੀ। ਪੈਸੇ ਆਉਂਦੇ ਕਿਹਨੂੰ ਬੁਰੇ ਲੱਗਦੇ ਨੇ? ਵੱਡੀ ਨੂੰਹ ਦੀ ਦੇਖਾ ਦੇਖੀ ਛੋਟੀ ਨੂੰਹ ਨੇ ਵੀ ਇਹੀ ਕੰਮ ਸ਼ੁਰੂ ਕਰ ਦਿੱਤਾ। ਉਹ ਵੀ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਲੱਗ ਪਈ। ਪਰ ਉਸਨੂੰ ਖਾਣਾ ਬਣਾਉਣ ਦਾ ਬਹੁਤ ਸ਼ੌਕ ਸੀ, ਇਸ ਲਈ ਉਹ ਨਾਲ-ਨਾਲ ਆਪਣੀ ਵੀਡੀਓ ਵੀ ਬਣਾਉਂਦੀ ਤੇ ਨਾਲ-ਨਾਲ ਖਾਣਾ ਵੀ ਪਕਾਉਂਦੀ। ਪਰ ਮੁਹੱਲੇ ਵਾਲਿਆਂ ਨੇ ਪ੍ਰੀਤਮ ਸਿੰਘ ਜੀ ਦਾ ਘਰ ਦੇਖਣਾ ਤੱਕ ਛੱਡ ਦਿੱਤਾ। ਕੋਈ ਵੀ ਉਹਨਾਂ ਨੂੰ ਮਿਲਣ ਨਹੀਂ ਆਉਂਦਾ ਸੀ। ਸਭ ਉਹਨਾਂ ਨੂੰ ਬੁਰਾ ਹੀ ਸਮਝਦੇ ਸੀ। ਉਹਨਾਂ ਦੀ ਵੱਡੀ ਨੂੰਹ ਜਦੋਂ ਦੇਖਦੀ ਕਿ ਵਿਊ ਬਹੁਤ ਘੱਟ ਆ ਰਹੇ ਨੇ ਤੇ ਉਸਦੇ ਫਾਲੋਅਰ ਵੀ ਬਹੁਤ ਘੱਟ ਹੋ ਰਹੇ ਨੇ, ਤਾਂ ਉਹ ਆਪਣੇ ਗਲੇ 'ਚੋਂ ਚੁੰਨੀ ਲਾਹ ਕੇ ਵੀ ਸਾਈਡ 'ਤੇ ਰੱਖ ਦਿੰਦੀ ਸੀ। ਦੇਖਣ ਵਿੱਚ ਸੋਹਣੀ ਸੀ ਤੇ ਹੁਣ ਤਾਂ ਛੋਟੇ ਕੱਪੜੇ ਪਾ ਕੇ ਉਹ ਆਪਣੀ ਵੀਡੀਓ ਬਣਾ ਕੇ ਅਪਲੋਡ ਕਰਦੀ ਰਹਿੰਦੀ।
ਦੋਵਾਂ ਦੇ ਪਤੀ ਆਪਣੀਆਂ ਪਤਨੀਆਂ ਦੀਆਂ ਹਰਕਤਾਂ ਤੋਂ ਬਿਲਕੁਲ ਅਣਜਾਣ ਤੇ ਲਾਪਰਵਾਹ ਸਨ। ਉਹਨਾਂ ਨੂੰ ਇਸ ਗੱਲ ਦਾ ਕੋਈ ਮਤਲਬ ਨਹੀਂ ਸੀ ਕਿ ਉਹ ਕੀ ਕਰਦੀਆਂ ਨੇ ਤੇ ਕੀ ਨਹੀਂ। ਉਹ ਕਹਿੰਦੇ ਸੀ ਕਿ ਅੱਜ ਕੱਲ੍ਹ ਦੇ ਮਾਹੌਲ ਵਿੱਚ ਲੋਕ ਇਸ ਤਰ੍ਹਾਂ ਹੀ ਪੈਸੇ ਕਮਾ ਰਹੇ ਨੇ। ਪਰ ਪ੍ਰੀਤਮ ਸਿੰਘ ਜੀ ਨੇ ਕਿਹਾ ਕਿ ਸਾਡੀ ਤਾਂ ਅਜਿਹੀ ਕੋਈ ਮਜਬੂਰੀ ਨਹੀਂ ਹੈ। ਤੁਹਾਡੀ ਦੋਵਾਂ ਦੀ ਤਨਖਾਹ ਵੀ ਬਹੁਤ ਚੰਗੀ ਹੈ ਕਿ ਆਪਣੀਆਂ ਘਰਵਾਲੀਆਂ ਦੇ ਖਰਚੇ ਦੇ ਨਾਲ-ਨਾਲ ਉਹਨਾਂ ਦੀਆਂ ਖੁਆਇਸ਼ਾਂ ਵੀ ਪੂਰੀਆਂ ਕਰ ਸਕਦੇ ਹੋ। ਤੁਸੀਂ ਆਪਣੀਆਂ ਘਰਵਾਲੀਆਂ ਨੂੰ ਥੋੜ੍ਹਾ ਜਿਹਾ ਸਮਝਾਓ ਕਿ ਉਹ ਇਸ ਨਾਲ ਗੁਜ਼ਾਰਾ ਕਰਨਾ ਸਿੱਖ ਲੈਣ ਤੇ ਇੱਜ਼ਤ ਦੀ ਜ਼ਿੰਦਗੀ ਜਿਉਣ, ਤੇ ਇਸ ਤਰ੍ਹਾਂ ਆਪਣੇ ਆਪ ਨੂੰ ਦੂਜਿਆਂ ਦੇ ਸਾਹਮਣੇ ਪੇਸ਼ ਕਰਨਾ ਚੰਗੀ ਗੱਲ ਨਹੀਂ ਹੁੰਦੀ। ਉਹ ਆਪਣੀ ਧੀ ਨੂੰ ਪਾਠ ਕਰਨ ਦੇ ਲਈ ਜ਼ਰੂਰ ਕਹਿੰਦੇ, ਪਰ ਇੱਕ ਵਾਰ ਜਦੋਂ ਉਹ ਘਰੇ ਆਏ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਉਹਨਾਂ ਦੀ ਨੂੰਹ ਉਹਨਾਂ ਦੀ ਬੇਟੀ ਤੋਂ ਡਾਂਸ ਕਰਵਾ ਰਹੀ ਸੀ, ਉਸ ਦੀ ਵੀਡੀਓ ਬਣਾ ਰਹੀ ਸੀ। ਇਹ ਦੇਖ ਕੇ ਪ੍ਰੀਤਮ ਸਿੰਘ ਜੀ ਨੂੰ ਬਹੁਤ ਗੁੱਸਾ ਆਇਆ। ਉਹਨਾਂ ਨੇ ਦੋਵਾਂ ਨੂੰਹਾਂ ਨੂੰ ਬਹੁਤ ਝਿੜਕਿਆ, ਬੁਰਾ ਭਲਾ ਕਿਹਾ। ਆਪਣੀ ਧੀ ਨੂੰ ਵੀ ਝਿੜਕਣ ਲੱਗੇ। ਉਹ ਰੋਣ ਲੱਗੀ ਤੇ ਕਹਿਣ ਲੱਗੀ, ਪਾਪਾ, ਮੈਨੂੰ ਤਾਂ ਭਾਬੀ ਨੇ ਕਿਹਾ ਸੀ। ਪ੍ਰੀਤਮ ਸਿੰਘ ਜੀ ਨੇ ਆਪਣੀ ਨੂੰਹ ਨੂੰ ਗੁੱਸੇ ਨਾਲ ਕਿਹਾ ਕਿ ਅੱਜ ਤੋਂ ਬਾਅਦ ਜੇ ਉਹਨਾਂ ਨੇ ਉਹਨਾਂ ਦੀ ਧੀ ਦੇ ਨਾਲ ਅਜਿਹਾ ਕੀਤਾ ਤਾਂ ਉਹ ਛੱਡਣਗੇ ਨਹੀਂ ਉਹਨਾਂ ਨੂੰ। ਦੋਵੇਂ ਨੂੰਹਾਂ ਨੇ ਬਹੁਤ ਜ਼ਿਆਦਾ ਗੁੱਸਾ ਕੀਤਾ। ਜਿਵੇਂ ਹੀ ਉਹਨਾਂ ਦੇ ਪਤੀ ਘਰੇ ਆਏ ਤਾਂ ਉਹਨਾਂ ਨੇ ਇੱਕ ਦੀਆਂ 10 ਗੱਲਾਂ ਬਣਾ ਕੇ ਆਪਣੇ ਘਰ ਵਾਲਿਆਂ ਨੂੰ ਦੱਸੀਆਂ। ਦੋਵੇਂ ਹੀ ਆਪਣੇ ਪਿਓ ਨਾਲ ਲੜਾਈ ਝਗੜਾ ਕਰਨ ਲੱਗੇ। ਕਹਿਣ ਲੱਗੇ, ਤੁਹਾਨੂੰ ਤਾਂ ਆਦਤ ਹੈ, ਤੁਸੀਂ ਘਰ ਵਿੱਚ ਸਕੂਨ ਨਹੀਂ ਰਹਿਣ ਦਿੰਦੇ, ਹਰ ਰੋਜ਼ ਕਲੇਸ਼ ਪਾਈ ਰੱਖਦੇ ਹੋ। ਪ੍ਰੀਤਮ ਸਿੰਘ ਜੀ ਨੂੰ ਗੁੱਸਾ ਆਇਆ ਤੇ ਉਹਨਾਂ ਨੇ ਵੱਡੇ ਮੁੰਡੇ ਦੇ ਮੂੰਹ ਤੇ ਥੱਪੜ ਜੜ ਦਿੱਤਾ ਤੇ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ? ਆਪਣੀ ਘਰਵਾਲੀ ਨੂੰ ਸਮਝਾਉਣ ਦੀ ਬਜਾਏ ਤੂੰ ਮੇਰੇ ਨਾਲ ਲੜ ਰਿਹਾ ਹੈ। ਕੀ ਹੋਇਆ ਕਿ ਵੱਡੇ ਬੇਟੇ ਨੇ ਪਿਓ ਦਾ ਹੱਥ ਫੜ ਕੇ ਮਰੋੜ ਦਿੱਤਾ, ਛੋਟੇ ਨੇ ਵੀ ਵੱਡੇ ਭਰਾ ਦਾ ਸਾਥ ਦਿੱਤਾ ਤੇ ਦੋਨਾਂ ਨੇ ਪਿਓ ਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ। ਧੀ ਕੋਲ ਖੜ੍ਹੀ ਰੋਈ ਜਾ ਰਹੀ ਸੀ ਤੇ ਕਹਿ ਰਹੀ ਸੀ ਕਿ ਮੈਂ ਪਾਪਾ ਦੇ ਨਾਲ ਜਾਊਂਗੀ, ਪਰ ਉਸ ਦੀ ਭਾਬੀ ਨੇ ਉਸ ਦੇ ਮੂੰਹ ਤੇ ਥੱਪੜ ਜੜ ਦਿੱਤਾ ਤੇ ਕਹਿਣ ਲੱਗੀ, ਕੋਈ ਜ਼ਰੂਰਤ ਨਹੀਂ ਪਿਓ ਦੇ ਨਾਲ ਜਾਣ ਦੀ, ਜਿੰਨੀ ਤੂੰ ਸੋਹਣੀ ਹੈ ਤੇਰੇ ਤੋਂ ਅਸੀਂ ਬਹੁਤ ਚੰਗਾ ਪੈਸਾ ਕਮਾ ਸਕਦੇ ਹਾਂ। ਤੂੰ ਰੋਜ਼ ਨੱਚੇਂਗੀ ਵੀ, ਅਸੀਂ ਤੇਰੀ ਵੀਡੀਓ ਇੰਸਟਾ 'ਤੇ ਪਾਵਾਂਗੇ। ਪਹਿਲਾਂ ਹੀ ਇੱਕ ਵੀਡੀਓ ਤੇਰੀ ਵਾਇਰਲ ਹੋਈ ਹੈ ਤੇ ਸਾਨੂੰ ਹਜ਼ਾਰਾਂ ਦਾ ਫਾਇਦਾ ਹੋਇਆ ਹੈ। ਇਸ ਤਰ੍ਹਾਂ ਅਸੀਂ ਰੋਜ਼ਾਨਾ ਤੇਰੀ ਵੀਡੀਓ ਪਾਵਾਂਗੇ। ਉਹ ਕਹਿਣ ਲੱਗੀ, ਮੈਂ ਨਹੀਂ ਨੱਚੂੰਗੀ, ਮੈਨੂੰ ਰੱਬ ਤੋਂ ਡਰ ਲੱਗਦਾ ਹੈ। ਮੇਰੇ ਪਾਪਾ ਕਹਿੰਦੇ ਨੇ ਕਿ ਇਹ ਸਭ ਗੁਨਾਹ ਹੈ। ਪਰ ਕਿਸੇ ਨੇ ਇਸ ਬੱਚੀ ਦੀ ਇੱਕ ਨਹੀਂ ਸੁਣੀ। ਦੋਵੇਂ ਬੇਟਿਆਂ ਨੇ ਮਿਲ ਕੇ ਪ੍ਰੀਤਮ ਸਿੰਘ ਜੀ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਪ੍ਰੀਤਮ ਸਿੰਘ ਜੀ ਉੱਥੇ ਹੀ ਦਰਵਾਜ਼ੇ ਦੇ ਸਾਹਮਣੇ ਸੜਕ ਦੇ ਕਿਨਾਰੇ ਤੇ ਬੈਠ ਗਏ। ਉਹਨਾਂ ਤੋਂ ਉੱਠਿਆ ਵੀ ਨਹੀਂ ਜਾ ਰਿਹਾ ਸੀ। ਅਗਲੇ ਦਿਨ ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ, ਕਿਉਂਕਿ ਉਹਨਾਂ ਦੇ ਦਰਵਾਜ਼ੇ ਤੇ ਪ੍ਰੀਤਮ ਸਿੰਘ ਜੀ ਮੌਜੂਦ ਨਹੀਂ ਸਨ। ਉਹਨਾਂ ਨੂੰ ਲੱਗਿਆ ਸੀ ਕਿ ਰਾਤ ਨੂੰ ਪਿਓ ਨੂੰ ਜਿੰਨਾ ਉਹਨਾਂ ਨੇ ਕੁੱਟਿਆ ਮਾਰਿਆ ਹੈ, ਉਹ ਸੜਕ ਤੇ ਜਾਂ ਤਾਂ ਮਰੇ ਪਏ ਮਿਲਣਗੇ ਜਾਂ ਫਿਰ ਬੁਰੀ ਹਾਲਤ ਵਿੱਚ ਹੋਣਗੇ ਤੇ ਉਹ ਦੁਬਾਰਾ ਆਪਣੇ ਪਿਓ ਨੂੰ ਘਰੇ ਲੈ ਆਉਣਗੇ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਉਣਗੇ ਕਿ ਅੱਜ ਤੋਂ ਬਾਅਦ ਉਹਨਾਂ ਦੇ ਮਾਮਲਿਆਂ ਵਿੱਚ ਦਖਲਅੰਦਾਜ਼ੀ ਨਾ ਕਰਨ।
ਪਰ ਉਹਨਾਂ ਦਾ ਪਿਓ ਉੱਥੇ ਮੌਜੂਦ ਹੀ ਨਹੀਂ ਸੀ। ਇਹ ਦੇਖ ਕੇ ਦੋਵੇਂ ਬੇਟੇ ਘਬਰਾ ਗਏ, ਕਿਉਂਕਿ ਸੜਕ 'ਤੇ ਕਈ ਜਗ੍ਹਾ ਖੂਨ ਲੱਗਿਆ ਹੋਇਆ ਸੀ। ਕੁਝ ਦਿਨ ਇਸੇ ਤਰ੍ਹਾਂ ਹੀ ਲੰਘ ਗਏ। ਬੇਟਿਆਂ ਨੇ ਵੀ ਬਾਪ ਦੀ ਪਰਵਾਹ ਨਹੀਂ ਕੀਤੀ ਤੇ ਭੈਣ ਨੂੰ ਨਚਾ ਕੇ ਉਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਪਾ ਕੇ ਬਹੁਤ ਪੈਸਾ ਕਮਾਉਣ ਲੱਗੇ। ਅਜੇ ਇੱਕ ਹਫ਼ਤਾ ਹੀ ਲੰਘਿਆ ਸੀ ਕਿ ਜਦੋਂ ਉਹਨਾਂ ਦੇ ਦਰਵਾਜ਼ੇ ਉੱਤੇ ਬਹੁਤ ਜ਼ੋਰ ਨਾਲ ਖੜਕਾ ਹੋਇਆ। ਜਦੋਂ ਉਹਨਾਂ ਨੇ ਦਰਵਾਜ਼ਾ ਖੋਲ੍ਹ ਕੇ ਦੇਖਿਆ ਤਾਂ ਸਾਹਮਣੇ ਉਹਨਾਂ ਦਾ ਪਿਓ ਪੁਲਿਸ ਦੇ ਨਾਲ ਸੀ। ਪੁਲਿਸ ਨੂੰ ਦੇਖ ਕੇ ਦੋਵੇਂ ਬੇਟਿਆਂ ਦੇ ਹੋਸ਼ ਉੱਡ ਗਏ ਤੇ ਪਿਓ ਨੂੰ ਸਾਹਮਣੇ ਖੜ੍ਹਾ ਦੇਖ ਕੇ ਧੀ ਭੱਜ ਕੇ ਪਿਓ ਦੇ ਨਾਲ ਲਿਪਟ ਕੇ ਰੋਣ ਲੱਗੀ ਅਤੇ ਕਹਿਣ ਲੱਗੀ, ਭਾਬੀਆਂ ਜ਼ਬਰਦਸਤੀ ਮੇਰੇ ਤੋਂ ਡਾਂਸ ਕਰਵਾਉਂਦੀਆਂ ਸੀ ਤੇ ਮੇਰੀਆਂ ਵੀਡੀਓ ਬਣਾਉਂਦੀਆਂ ਸੀ। ਤੇ ਪ੍ਰੀਤਮ ਸਿੰਘ ਜੀ ਵੀ ਪੁਲਿਸ ਵਾਲਿਆਂ ਨੂੰ ਸਾਰੀ ਸੱਚਾਈ ਦੱਸ ਚੁੱਕੇ ਸੀ। ਇਸ ਲਈ ਪੁਲਿਸ ਵਾਲਿਆਂ ਨੇ ਦੋਵੇਂ ਬੇਟਿਆਂ ਨੂੰ ਗ੍ਰਿਫਤਾਰ ਕਰ ਲਿਆ। ਘਰ ਪ੍ਰੀਤਮ ਸਿੰਘ ਜੀ ਦੇ ਨਾਮ ਸੀ, ਇਸ ਲਈ ਉਹਨਾਂ ਨੇ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਇਹ ਘਰ ਮੈਂ ਆਪਣੇ ਕੋਲ ਰੱਖਾਂ, ਮੈਂ ਆਪਣੇ ਬੇਟਿਆਂ ਨੂੰ ਇਸ ਘਰ ਵਿੱਚੋਂ ਬੇਦਖਲ ਕਰਨਾ ਚਾਹੁੰਦਾ ਹਾਂ। ਇਹ ਸੁਣ ਕੇ ਦੋਵੇਂ ਨੂੰਹਾਂ ਵੀ ਪਰੇਸ਼ਾਨ ਹੋ ਗਈਆਂ। ਪ੍ਰੀਤਮ ਸਿੰਘ ਜੀ ਆਪਣੀ ਧੀ ਦੇ ਨਾਲ ਰਹਿਣ ਲੱਗਿਆ ਤੇ ਉਸ ਦੀ ਚੰਗੀ ਪਰਵਰਿਸ਼ ਕਰਨ ਲੱਗਿਆ। ਦੋਨੇ ਬੇਟੇ ਜੇਲ੍ਹ ਵਿੱਚ ਸੀ। ਜਦੋਂ ਵਾਪਸ ਆਏ ਤਾਂ ਪਿਓ ਦੇ ਪੈਰਾਂ ਵਿੱਚ ਡਿੱਗ ਪਏ ਤੇ ਮਾਫ਼ੀ ਮੰਗਣ ਲੱਗੇ, ਪਰ ਪਿਓ ਨੇ ਕਿਹਾ ਕਿ ਤੁਸੀਂ ਇੱਥੋਂ ਜਾ ਸਕਦੇ ਹੋ, ਜਾ ਕੇ ਆਪਣੇ ਸਹੁਰੇ ਘਰ ਰਹੋ ਜਾਂ ਆਪਣੇ ਅਲੱਗ ਘਰ ਦਾ ਇੰਤਜ਼ਾਮ ਕਰੋ, ਮੈਂ ਆਪਣੀ ਧੀ ਨੂੰ ਖੁਦ ਪਾਲ ਸਕਦਾ ਹਾਂ। ਪ੍ਰੀਤਮ ਸਿੰਘ ਜੀ ਨੇ ਆਪਣੀ ਧੀ ਦੀ ਬਹੁਤ ਚੰਗੀ ਪਰਵਰਿਸ਼ ਕੀਤੀ। 19 ਸਾਲ ਦੀ ਉਮਰ ਵਿੱਚ ਉਸਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਸੀ ਤੇ ਹੁਣ ਉਹ ਛੋਟੀਆਂ ਬੱਚੀਆਂ ਨੂੰ ਪੜ੍ਹਾਉਂਦੀ ਸੀ। ਉਸ ਦਾ ਵਿਆਹ ਪ੍ਰੀਤਮ ਸਿੰਘ ਜੀ ਨੇ ਇੱਕ ਅਜਿਹੇ ਇਨਸਾਨ ਨਾਲ ਕੀਤਾ ਜੋ ਬਹੁਤ ਨੇਕ ਤੇ ਸ਼ਰੀਫ ਸੀ। ਆਪਣੀ ਧੀ ਨੂੰ ਦੇਖ ਕੇ ਪ੍ਰੀਤਮ ਸਿੰਘ ਜੀ ਦੇ ਦਿਲ ਵਿੱਚ ਠੰਡ ਪੈ ਜਾਂਦੀ ਸੀ। ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੀ ਇੱਕ ਹੀ ਔਲਾਦ ਅਜਿਹੀ ਹੈ ਜੋ ਉਹਨਾਂ ਦੇ ਲਈ ਪ੍ਰਾਰਥਨਾ ਜ਼ਰੂਰ ਕਰੂਗੀ, ਅਰਦਾਸ ਕਰੂਗੀ ਤੇ ਉਹਨਾਂ ਦੇ ਲਈ ਦੁਆ ਕਰੂਗੀ। ਫਿਰ ਉਹ ਇਹ ਸੋਚਣ ਲੱਗੇ ਕਿ ਜਿੰਨੀ ਖੁਸ਼ੀ ਉਹਨਾਂ ਨੇ ਆਪਣੇ ਪੁੱਤਾਂ ਦੇ ਜਨਮ 'ਤੇ ਮਨਾਈ ਸੀ, ਧੀ ਦੇ ਜਨਮ 'ਤੇ ਨਹੀਂ ਕੀਤੀ ਸੀ। ਉਹਨਾਂ ਨੂੰ ਲੱਗਿਆ ਸੀ ਕਿ ਉਹਨਾਂ ਦੇ ਪੁੱਤ ਪੜ੍ਹ ਲਿਖ ਕੇ ਨੇਕ ਕੰਮ ਕਰਨਗੇ, ਪਰ ਉਹਨਾਂ ਨੇ ਇਸ ਗੱਲ ਦੀ ਵੀ ਲਾਜ ਨਹੀਂ ਰੱਖੀ, ਬਲਕਿ ਦੁਨੀਆਂਦਾਰੀ ਵਿੱਚ ਗੁਆਚ ਕੇ ਉਹਨਾਂ ਨੇ ਆਪਣੀ ਦੁਨੀਆ ਦੇ ਨਾਲ-ਨਾਲ ਆਪਣਾ ਅੰਤ ਵੀ ਵਿਗਾੜ ਲਿਆ ਸੀ। ਸੋ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਕਹਾਣੀ ਦੇਖਣ ਲਈ ਧੰਨਵਾਦ ਜੀ।